ਮੇਰਾ ਨਾਮ ਜੀ ਅਜੈਬ ਸਿੰਘ ਸਿੱਧੂ, ਰਿਹਾਇਸ਼ ਮੇਰੀ ਆਨੰਦ ਨਗਰ ਬੀੜ ਪਟਿਆਲਾ। ਤੇ ਬੋਡੀ ਸਰਵਿਸ ਵਰਤਣ ਤੋਂ ਪਹਿਲਾਂ ਮੈਨੂੰ ਜਿਹੜੀਆਂ ਪ੍ਰੋਬਲਮ ਨੇ ਕਾਫੀ ਪੁਰਾਣੀਆਂ ਨੇ, ਜਿਵੇਂ ਮੇਰੇ ਨਜ਼ਲਾ ਕਿਰਦਾ ਗਲੇ ਦੇ ਵਿੱਚ।
ਠੀਕ ਹੈ ਜੀ।
ਤੇ ਇਸ ਤਰ੍ਹਾਂ ਜਿਵੇਂ ਸਰੀਰ ਵੀ ਥੋੜ੍ਹਾ ਜਿਹਾ ਥੱਕ ਜਾਂਦਾ ਸੀ, ਇਹ ਪ੍ਰੋਬਲਮ ਹੈਗੀ ਸੀ।
ਠੀਕ ਹੈ।
ਜਿਵੇਂ ਬੰਦਾ ਮਾੜਾ ਜਿਹਾ ਕੰਮ ਕਰਦਾ ਥੋੜ੍ਹਾ ਜਿਹਾ ਕੰਮ ਥਕਾਵਟ ਹੋ ਜਾਂਦੀ ਸੀ ਤੇ ਕੰਮ ਵਗੈਰਾ ਹੁੰਦਾ ਨਹੀਂ ਸੀ।
ਮਤਲਬ ਥੋੜ੍ਹਾ ਬਹੁਤਾ ਕੰਮ ਕਰਦੇ ਥਕਾਵਟ ਹੋ ਜਾਂਦੀ ਸੀ। ਠੀਕ ਹੈ ਜੀ। ਠੀਕ ਹੈ ਜੀ।
ਇਹ ਜਦੋਂ ਤੋਂ ਮੈਂ ਸ਼ੁਰੂ ਕੀਤਾ ਹੈ, ਜਿਹੜਾ ਮੇਰਾ ਨਜ਼ਲਾ ਦਾ ਸਿਸਟਮ ਹੈ, ਉਹ ਤਾਂ ਮੇਰੇ ਹਿਸਾਬ ਨਾਲ ਤਾਂ ਮੈਨੂੰ 50% ਫਰਕ ਪੈ ਗਿਆ ਉਹਦਾ, ਯਾਨੀ ਬਹੁਤ ਕਾਫੀ ਘੱਟ ਗਿਆ ਉਹ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਬਾਕੀ ਜਿਹੜੀ ਕੰਮ ਹੈ, ਜਿਵੇਂ ਸਰੀਰ ਥੱਕਦਾ ਸੀ, ਉਹ ਵੀ ਕਾਫੀ ਫਰਕ ਪਿਆ ਮੈਨੂੰ ਉਹਦਾ।
ਹਾਂਜੀ। ਓਕੇ।
ਪਿੱਛੇ ਮੈਨੂੰ 2 ਦਿਨ ਕੰਮ ਕਰਨ ਦਾ ਮੌਕਾ ਮਿਲਿਆ ਔਰ ਮੈਨੂੰ ਪੂਰਾ ਜ਼ੋਰ ਦਾ ਕੰਮ ਕਰਕੇ ਦੇਖਿਆ, ਮੈਨੂੰ ਮਹਿਸੂਸ ਨਹੀਂ ਹੋਇਆ ਵੀ ਮੈਂ ਕੰਮ ਕੀਤਾ।
ਪੂਰਾ ਜ਼ੋਰ ਦਾ ਕੰਮ ਕਰਕੇ ਦੇਖਿਆ ਜੀ? ਕੋਈ ਥਕਾਵਟ ਨਹੀਂ।
ਜਿਹੜਾ ਬੰਦਾ ਥੱਕ ਜਾਂਦਾ ਹੈ, ਤੇ ਉਹ ਵੀ ਪ੍ਰੋਬਲਮ ਮੇਰੀ ਹੱਲ ਕਾਫੀ ਹੋਈ ਹੈ।
ਓਕੇ ਜੀ। ਠੀਕ ਹੈ ਜੀ।
ਤੇ ਯਾਨੀ ਕਿ ਸਰੀਰ ਐਕਟਿਵ ਲੱਗਦਾ ਵੀ ਮੇਰਾ ਸਰੀਰ ਐਕਟਿਵ ਹੈ ਹੁਣ।
ਸਰ, ਇੱਕ ਇਹ ਨਜ਼ਲੇ ਦੀ ਪ੍ਰੋਬਲਮ ਕਿੰਨੇ ਕੁ ਸਾਲਾਂ ਤੋਂ ਸੀ ਤੁਹਾਨੂੰ?
ਨਜ਼ਲਾ ਤਾਂ ਮੈਂ 20-25 ਸਾਲ ਤੋਂ ਸੀ, ਪੁਰਾਣਾ ਹੀ ਹੈ ਨਜ਼ਲਾ ਚੱਲਿਆ, ਕਦੀ ਵਧ ਗਿਆ ਕਦੀ ਘਟ ਗਿਆ।
ਪੁਰਾਣਾ ਹੀ ਹੈ ਜੀ। ਓਕੇ ਜੀ। ਠੀਕ ਹੈ ਜੀ।
ਤੇ ਹੁਣ ਮੈਨੂੰ ਇਹਦੇ ਨਾਲ ਕਾਫੀ ਮੈਨੂੰ ਲੱਗਦਾ ਵੀ ਮੈਨੂੰ ਮਹਿਸੂਸ ਹੋ ਰਿਹਾ ਵੀ ਰਿਲੀਫ ਹੈ ਕਾਫੀ ਇਹਦੇ ਨਾਲ।
ਕਾਫੀ ਫਰਕ ਪੈ ਗਿਆ ਜੀ।
ਹਾਂਜੀ।
ਬਾਕੀ ਐਕਟੀਵਿਟੀ 'ਚ ਕਿੰਨਾ ਕੁ ਫਰਕ ਪਿਆ?
ਐਕਟੀਵਿਟੀ 'ਚ ਵੀ ਕਾਫੀ ਫਰਕ ਹੈ, ਬਹੁਤ ਫਰਕ ਹੈ।
ਲੱਖਾਂ ਹੀ ਲੋਕ ਸਰ ਤੁਹਾਡੀ ਵੀਡੀਓ ਦੇਖਣਗੇ ਨੈੱਟ ਦੇ ਉੱਤੇ, ਕੀ ਸੁਨੇਹਾ ਦੇਣਾ ਚਾਹੋਗੇ ਬੋਡੀ ਸਰਵਿਸ ਬਾਰੇ ਜੀ?
ਹਾਂਜੀ। ਮੈਂ ਤਾਂ ਕਹਿੰਦਾ ਇਹ ਵੀ ਬਹੁਤ ਵਧੀਆ ਚੀਜ਼ ਹੈ ਬੋਡੀ ਸਰਵਿਸ, ਸਾਨੂੰ ਹਰ ਇਨਸਾਨ ਨੂੰ ਇਹ ਵਰਤਣੀ ਚਾਹੀਦੀ ਹੈ, ਕਿਉਂਕਿ ਦਵਾਈਆਂ ਤਾਂ ਆਪਾਂ ਖਾਂਦੇ ਹੀ ਹਾਂ।
ਬਿਲਕੁਲ ਜੀ।
ਜੇ ਦਵਾਈਆਂ ਛੁੱਟ ਜਾਣ, ਆਪਾਂ ਇਹ ਖਾਣ ਨਾਲ ਸਰੀਰ ਤੰਦਰੁਸਤ ਹੋ ਜਾਵੇ, ਸਰੀਰ ਦੇ ਜਿਹੜੇ ਤੱਤ ਨੇ ਉਹ ਪੂਰੇ ਹੋ ਜਾਣ, ਤੇ ਨੈਚੁਰਲ ਤੌਰ 'ਤੇ ਆਪਣਾ ਸਰੀਰ ਤਾਂ ਹੋ ਜਾਏਗਾ, ਦਵਾਈਆਂ ਛੁੱਟ ਜਾਣਗੀਆਂ, ਨਾਲੇ ਪੈਸਾ ਬਚੇਗਾ, ਨਾਲੇ ਸਿਹਤ ਵਧੀਆ ਰਹੇਗੀ।
ਬਿਲਕੁਲ ਜੀ। ਬਿਲਕੁਲ ਜੀ, ਧੰਨਵਾਦ ਜੀ।